ਨਸ਼ੇ ਦਾ ਕਹਿਰ ਪੰਜਾਬ ਦੇ ਵਿੱਚ ਆਏ ਦਿਨ ਨੌਜਵਾਨਾਂ ਦੀ ਜਾਨਾਂ ਲੈ ਰਿਹਾ ਹੈ। ਹੁਣ ਚਿੱਟੇ ਦਾ ਕਹਿਰ ਮੋਗਾ ਦੇ ਵਿੱਚ ਦਿਖਿਆ, ਜਿੱਥੇ ਕਿ 24 ਸਾਲਾਂ ਦਾ ਨੌਜਵਾਨ ਚਿੱਟੇ ਦੀ ਭੇਂਟ ਚੜ੍ਹ ਚੁੱਕਿਆ। ਚਾਰ ਭੈਣਾਂ ਦਾ ਇਕਲੌਤਾ ਭਾਈ ਸੀ ਤੇ ਨਸ਼ੇ ਦੀ ਓਵਰਡੋਜ਼ ਦੇ ਨਾਲ ਹੁਣ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ ਹੈ। ਨਸ਼ੇ ਦੇ ਕਾਰਨ ਹੋਈ ਮੌਤ ਨੂੰ ਹੁਣ ਪੁਲਿਸ ਹਾਰਟ ਅਟੈਕ ਦੇ ਵਿੱਚ ਬਦਲਣਾ ਚਾਹੁੰਦੀ ਹੈ, ਇਹ ਇਲਜ਼ਾਮ ਪਰਿਵਾਰ ਵਾਲੇ ਲਗਾ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਮੋਗਾ ਤੋਂ, ਜਿੱਥੇ ਕਿ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਇੱਕ ਪਾਸੇ ਤਾਂ ਪੁਲਿਸ ਆਪਰੇਸ਼ਨ ਕਾਸੋ ਚਲਾ ਰਹੀ ਹੈ, ਜਿਸ ਦੇ ਤਹਿਤ ਥਾਂ-ਥਾਂ ਤੇ ਛਾਪੇਮਾਰੀ ਹੋ ਰਹੀ ਹੈ, ਪਰ ਦੂਜੇ ਪਾਸੇ ਆਏ ਦਿਨ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਹੋ ਰਹੀਆਂ ਮੌਤਾਂ ਇਸ ਤਰਫ ਇਸ਼ਾਰਾ ਜ਼ਰੂਰ ਕਰਦੀਆਂ ਨੇ ਕਿ ਆਪਰੇਸ਼ਨ ਭਾਵੇਂ ਚੱਲ ਰਹੇ ਨੇ, ਪਰ ਨਸ਼ਾ ਤਾਂ ਨੌਜਵਾਨਾਂ ਤੱਕ ਪਹੁੰਚ ਰਿਹਾ। ਇੱਥੇ ਮੋਗਾ ਦੇ ਨਾਲ ਲੱਗਦਾ ਪਿੰਡ ਬੋਹਣਾ, ਜਿੱਥੇ ਕਿ ਬੋਹਣਾ ਦੇ ਵਿੱਚ ਰਹਿਣ ਵਾਲਾ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਿਆ। 24 ਸਾਲਾਂ ਦਾ ਇਹ ਨੌਜਵਾਨ ਸੀ ਤੇ ਚਾਰ ਭੈਣਾਂ ਦਾ ਇਕਲੌਤਾ ਭਾਈ ਸੀ। ਹਾਲਾਂਕਿ ਹੁਣ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਰਕਾਰੀ ਹਸਪਤਾਲ ਦੇ ਵਿੱਚ ਰਖਵਾਇਆ ਤੇ ਦੂਸਰੇ ਪਾਸੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਪੁਲਿਸ ਸਾਨੂੰ ਇਹ ਕਹਿ ਰਹੀ ਹੈ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ ਤੇ ਇਹੀ ਲਿਖਣਾ ਹੈ FIR ਦੇ ਵਿੱਚ। ਇਸੇ ਗੱਲ ਨੂੰ ਲੈ ਕੇ ਲੰਬੇ ਸਮੇਂ ਤੱਕ ਹੰਗਾਮਾ ਹੋਇਆ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਕਿ ਹਾਰਟ ਅਟੈਕ ਦੇ ਕਾਰਨ ਨਹੀਂ, ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਨੌਜਵਾਨ ਦੀ ਜਾਨ ਗਈ ਹੈ। ਇੱਥੇ ਦੱਸ ਦਈਏ ਕਿ ਮ੍ਰਿਤਕ ਵਰਿੰਦਰ ਸਿੰਘ ਉਰਫ ਗੋਲੂ, ਜੋ ਕਿ ਉਸਦੇ ਰਿਸ਼ਤੇਦਾਰ ਗੁਰਨਾਮ ਸਿੰਘ ਤੇ ਹੋਰ ਪਿੰਡ ਵਾਸੀ ਜੋ ਨੇ, ਉਹਨਾਂ ਨੇ ਦੱਸਿਆ ਕਿ ਭਤੀਜੇ ਦੀ ਜਾਨ ਗਈ ਹੈ। 24 ਸਾਲਾਂ ਦਾ ਉਹ ਵਿਅਕਤੀ ਸੀ ਤੇ ਐਸੇ ਦੇ ਵਿੱਚ ਜੋ ਉਹਨਾਂ ਦਾ ਪੁੱਤ ਹੈ, ਬੋਹਣਾ ਚੌਕ ਦੇ ਵਿੱਚ ਬਿਠਾ ਕੇ ਟਿਊਬਵੈੱਲ ਦੇ ਉੱਤੇ ਲੈ ਗਏ ਕੁਝ ਦੋਸਤ। ਸਰਪੰਚ ਦੇ ਜੋ ਬੇਟੇ ਦੇ ਉੱਤੇ ਇਲਜ਼ਾਮ ਲਗਾਇਆ ਕਿ ਸਰਪੰਚ ਦਾ ਜੋ ਪੁੱਤ ਹੈ ਉਹ ਉਸ ਨੂੰ ਆਪਣੇ ਨਾਲ ਬਿਠਾ ਕੇ ਲੈ ਗਿਆ, ਟਿਊਬਵੈੱਲ ਤੇ ਜਾ ਕੇ ਉਹਨੂੰ ਟੀਕਾ ਲਾਇਆ ਤੇ ਉਸ ਟੀਕੇ ਦੇ ਨਾਲ ਮੌਤ ਹੋਈ ਹੈ। ਖਬਰ ਵੀ ਬਹੁਤ ਦੇਰ ਬਾਅਦ ਉਹਨਾਂ ਨੇ ਦਿੱਤੀ ਕਿ ਟਿਊਬਵੈੱਲ ਤੇ ਮੌਤ ਹੋ ਗਈ ਹੈ, ਸਰਪੰਚ ਦੇ ਲੜਕੇ ਨੇ ਹੀ ਮੌਤ ਦਿੱਤੀ ਸੀ। ਪਰ ਫਿਰ ਬਾਅਦ ਦੇ ਵਿੱਚ ਜਦ ਪੁਲਿਸ ਨੂੰ ਪਤਾ ਲੱਗਿਆ ਤਾਂ ਐਸੇ ਦੇ ਵਿੱਚ ਹੁਣ ਸਰਪੰਚ ਦੇ ਬੇਟੇ ਨੂੰ ਬਚਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਉਸ ਨੌਜਵਾਨ ਦੀ ਬਾਂਹ ਦੇ ਉੱਤੇ ਇੰਜੈਕਸ਼ਨ ਦਾ ਨਿਸ਼ਾਨ ਵੀ ਹੈ ਤੇ ਖੂਨ ਦਾ ਨਿਸ਼ਾਨ ਵੀ ਹੈ, ਜਿੱਥੇ ਕਿ ਉਹ ਉਸ ਨੂੰ ਛੱਡ ਕੇ ਭੱਜ ਗਿਆ। ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਨਸ਼ਾ ਵੇਚਣ ਵਾਲਿਆਂ ਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਏ।
ਤੂੰ ਕਿਆ ਗਰੀਬਾਂ ਦੇ ਜਵਾਕ ਮਾਰਦੇ ਆ, ਚਿੱਟੇ ਲਾਉਂਦੇ ਆ ਇਹ? ਤੂੰ ਕਿਆ ਵਾ ਹੈ?
ਨਾਲ ਬਹਿ ਗਿਆ ਸਾਡੇ ਕਿਹਾ।
ਗਲਤ ਗੱਲ ਨਹੀਂ ਕਰਨੀ ਗੀ।
ਸੁਣ ਜਾ।
ਹਾਂ, ਤੁਸੀਂ ਆਪ ਕਿਹਾ, ਤੁਸੀਂ ਕਿਹਾ ਗਰੀਬਾਂ ਦੇ ਜਵਾਕ ਮਾਰਦੇ ਤੁਸੀਂ।
ਬਹਿ ਗਿਆ ਗੱਡੀ ਤੇ ਕਿਹਾ ਸਰਪੰਚਾਂ ਦੀ ਗੱਲ ਕਰਦਾ ਸੀ, ਇਹਨਾਂ ਦੇ ਮੁੰਡਿਆਂ ਦੀ ਸਰਪੰਚ ਦੀ ਗੱਲ ਕਰਦੇ।
ਹਾਂ, ਬੋਤਲ ਦੇ ਰੋਹ ਮਾਰੀ ਜਾਂਦੇ ਤੁਸੀਂ ਸਾਡੇ ਤੇ। ਸਾਡਾ ਜਵਾਕ ਮਰਿਆ ਸਾਡਾ ਹੈ, ਤੁਹਾਨੂੰ ਗੱਲਾਂ ਆਉਂਦੀਆਂ ਹੁਣ।
ਗਰੀਬ ਮਰ ਜਾਣ, ਤੂੰ ਕਹਿੰਦਾ ਹੈ।
ਸਾਡਾ ਮਰ ਗਿਆ, ਸਾਨੂੰ ਦੁੱਖ ਹੈ, ਤੈਨੂੰ ਨੀ ਦੁੱਖ? ਜਿੱਦੇ ਤੇਰਾ ਮਰਿਆ ਤੈਨੂੰ ਅੱਧੇ ਦੁੱਖ ਹੋਣਾ।
ਤੁਸੀਂ ਕਿਹਾ ਗਰੀਬ ਮਰ
ਹਾਂ ਹਾਂ,
ਹਾਦਸਾ ਵਾਪਰਿਆ ਜੀ, ਅਸੀਂ ਝੋਨਾ ਲਾਉਂਦੇ ਹਾਂ ਜੀ। ਇਹਦਾ ਪਿਓ ਜਿਹੜਾ ਮੇਰੇ ਨਾਲ ਝੋਨਾ ਲਾਉਂਦਾ, ਸਾਨੂੰ ਫੋਨ ਗਿਆ, ਸਾਨੂੰ ਕਹਿੰਦੇ ਵੀ ਤੁਹਾਡਾ ਮੁੰਡਾ ਵੀ ਨਸ਼ਾ ਕਰਕੇ ਉੱਥੇ ਪਿਆ। ਮੈਂ ਉੱਥੋਂ ਮੋਟਰਸਾਈਕਲ ਦੇ ਕੇ ਘੱਲਿਆ ਇਹਦੇ ਪਿਓ ਨੂੰ, ਮੈਂ ਕਿਹਾ ਵੀ ਜਾ ਤੂੰ ਜਾ ਕੇ ਉਹਨੂੰ ਲੈ ਕੇ ਆ। ਅਤੇ ਜਦੋਂ ਘਰੇ ਆਇਆ ਅਤੇ ਮੈਂ ਉਦੋਂ ਬਾਅਦ 'ਚ ਫੋਨ ਲਾਇਆ, ਮੈਨੂੰ ਕਹਿੰਦਾ ਜੀ ਆਪਣਾ ਤਾਂ ਵੀ ਮੁੰਡਾ ਪੂਰਾ ਹੋ ਗਿਆ। ਮੈਂ ਕਿਹਾ ਕਿਹੜੇ ਕਿਹੜੇ ਸੀਗੇ? ਉਹਨੇ ਕਿਹਾ ਵੀ ਇੱਕ ਤਾਂ ਸਰਪੰਚ ਦਾ ਮੁੰਡਾ ਮੀਕਾ ਹੈ ਅਤੇ ਇੱਕ ਉਹਦੇ ਨਾਲ ਹੈਪੀ ਆ ਮੁੰਡਾ ਵਿਹੜਿਓ ਵੀ ਉਹ ਆ ਨਾਲ। ਫਿਰ ਮੈਂ ਉੱਥੋਂ ਜਦੋਂ ਆਇਆ ਅਤੇ ਮੇਰੇ ਆਉਂਦੇ ਨੂੰ ਤਾਂ ਖਤਮ ਸੀ, ਫਿਰ ਆਏ ਨੂੰ ਅਸੀਂ ਲੈ ਆਂਦਾ ਜੀ।
ਲਾਸ਼ ਕਿੱਥੋਂ ਮਿਲੀ ਤੁਹਾਨੂੰ?
ਲਾਸ਼ ਸਰਪੰਚ ਦੀ ਮੋਟਰ ਤੋਂ ਚੱਕ ਕੇ ਲਿਆਂਦੀ ਆ। ਪਹਿਲਾਂ ਥੱਲੇ ਪਾਇਆ ਸੀਗਾ ਕਵਰ ਛੋਟਾ ਜਿਹਾ ਵਿਛਾ ਕੇ, ਉਹਦੇ 'ਤੇ ਪਾਣੀ ਪਾਈ ਗਏ ਅਤੇ ਮੁੜ ਕੇ ਇਹਨਾਂ ਨੇ ਜਦੋਂ ਜਿਹੜੇ ਮੁੰਡੇ ਮੂਹਰੇ ਆਏ ਸੀ, ਉਹਨਾਂ ਨੇ ਚੱਕ ਕੇ ਮੰਜੇ 'ਤੇ ਪਾ ਲਿਆ।
ਨਹੀਂ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨਸ਼ੇ ਨਾਲ ਹੀ ਇਹਦੀ ਮੌਤ ਹੋਈ ਹੈ?
ਇਹ ਨਸ਼ਾ ਸਭ ਦੂਜਾ ਵੀ ਜਦੋਂ ਉਹਨਾਂ ਨੇ ਟੀਕਾ ਲੱਗਾ ਸੀਗਾ ਅਤੇ ਇੱਕ ਉਹਦੀ ਇੰਨਾ ਟੋਟਾ ਉਹਦੀ ਜੇਬ ਦੇ ਵਿੱਚ ਸਰੰਜ ਦਾ ਇਹਨਾਂ ਨੇ ਤੋੜ ਕੇ ਪਾਇਆ।
ਸਾਡੇ ਘਟਨਾ ਵਾਪਰੀ, ਮੇਰਾ ਭਤੀਜਾ ਸੀਗਾ ਨੌਜਵਾਨ, ਇਕੱਲਾ ਇਕਲੌਤਾ ਸੀਗਾ ਜੀ। ਉਹ ਚਾਰ ਭੈਣਾਂ ਜੀ ਉਹਦੇ। ਉਹਨੂੰ ਸਰਪੰਚ ਦਾ ਮੁੰਡਾ ਭੋਨਾ ਚੌਂਕ 'ਚ ਬਿਠਾ ਕੇ ਲੈ ਗਿਆ ਮੋਟਰਸਾਈਕਲ 'ਤੇ, ਆਪਦੀ ਮੋਟਰ 'ਤੇ ਲਿਜਾ ਕੇ ਉਹਦੇ ਟੀਕਾ ਲਾ ਕੇ ਨਸ਼ੇ ਵਾਲਾ, ਉਹਦੀ ਮੌਤ ਹੋ ਗਈ ਉੱਥੇ। ਸਾਨੂੰ ਦੱਸਿਆ ਤੱਕ ਨਹੀਂ। ਦੋ ਬੰਦੇ ਆ ਜੀ।
ਕਦੋਂ ਲੈ ਕੇ ਗਏ ਸੀ ਉਹਨੂੰ?
ਉਹਨੂੰ 2 ਕੁ ਦਾ ਟਾਈਮ ਸੀ ਜਦੋਂ ਲੈ ਕੇ ਗਏ ਆ, 2:30 ਦਾ ਟਾਈਮ ਸੀਗਾ ਅਤੇ ਸਾਨੂੰ ਦੱਸਦੇ 3:30 ਵਜੇ, 4 ਵਜੇ ਜੀ। ਮੁੰਡਾ ਜਾ ਕੇ ਘਰੇ ਦੱਸਣ ਦੱਸਦਾ ਮੁੰਡਾ ਤੁਹਾਡਾ ਮਰਿਆ ਪਿਆ ਉੱਥੇ ਜੀ।
ਕਿੱਥੋਂ ਲਾਸ਼ ਕਿੱਥੋਂ ਮਿਲੀ ਤੁਹਾਡੇ?
ਇਹ ਸਰਪੰਚ ਦੀ ਮੋਟਰ ਤੋਂ ਮਿਲੀ ਹੈ ਜੀ ਲਾਸ਼ ਸਾਨੂੰ।
ਉਹ ਬਸ ਉਹੀ ਅਗਲੇ ਕਹਿੰਦੇ ਨੂੰ ਹਰੇਕ ਨੂੰ ਦਿਲ ਕਰਦਾ ਵੀ ਸਾਡੇ ਬੱਚੇ ਦੀ ਮੌਤ ਹੋਈ ਆ। ਉਹ ਕਹਿੰਦੇ ਵੀ ਅਟੈਕ ਨਾਲ ਨਹੀਂ ਹੋਈ ਮੌਤ ਦੀ, ਓਵਰਡੋਜ਼ ਨਸ਼ੇ ਨਾਲ ਹੋਈ ਹੈ।
ਤੁਸੀਂ ਕਹਿ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਸਾਨੂੰ ਬਿਆਨ ਲਿਖਾ ਦਿਓ ਵੀ ਇਹ ਮੌਤ ਜਿਹੜੀ ਹਾਰਟ ਅਟੈਕ ਨਾਲ ਹੋਈ।
ਨਹੀਂ, ਸਵੇਰੇ ਜੋ ਬਣਦੀ ਉਹਨਾਂ ਦੇ ਮੁਕੱਦਮੇ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ 'ਤੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਉਵੇਂ ਸਾਹਮਣੇ।
ਤੇ ਨੌਜਵਾਨ ਦੀ ਉਮਰ ਕਿੰਨੀ ਸੀ ਜਿਹਦੀ ਡੈਥ ਹੋਈ?
ਤਕਰੀਬਨ 23-24 ਸਾਲ ਹੈ ਸਰ।